ਸਟਾਫਿੰਗ ਇੰਚਾਰਜ ਅਤੇ ਪੀਸੀਆਰ ਇੰਚਾਰਜ ਬ੍ਰਹਮਦੱਤ ਵੱਲੋਂ ਆਪਣੀ ਟੀਮਾਂ ਦੇ ਨਾਲ ਸ਼ਿਮਲਾ ਪਹਾੜੀ ਦਾ ਦੌਰਾ ਕੀਤਾ, ਜਿਨ੍ਹਾਂ ਨੂੰ ਵੇਖ ਕੇ ਉੱਥੇ ਬੈਠੇ ਨਸ਼ੇੜੀ ਤੇ ਆਵਾਰਾ ਲੋਕ ਬੇਸ਼ੱਕ ਉਸ ਵੇਲੇ ਉੱਥੋਂ ਭੱਜ ਗਏ, ਪਰ ਇਸ ਮੌਕੇ ਤੇ ਉਹਨਾਂ ਨੇ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਜਿਹੜੇ ਵੀ ਲੋਕ ਉਹਨਾਂ ਨੂੰ ਇਸ ਹਾਲਤ ਵਿੱਚ ਉੱਥੇ ਮਿਲੇ ਆ, ਉਹਨਾਂ ਨੂੰ ਉਹਨਾਂ ਨੇ ਚੇਤਾਵਨੀ ਦਿੱਤੀ ਹੈ। ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਇਹ ਇੱਕ ਸੈਰਗਾਹ ਹੈ, ਇਹ ਲੋਕਾਂ ਵਾਸਤੇ ਬਣੀ ਹੈ, ਜਿਹੜੇ ਕਿ ਲੋਕ ਇੱਥੇ ਆ ਕੇ ਆਪਣੇ ਆਪ ਨੂੰ ਰਿਲੈਕਸ ਕਰਦੇ ਆ, ਆਪਣੇ ਆਪ ਨੂੰ ਉਹ ਤਣਾਅ ਮੁਕਤ ਕਰਦੇ ਆ ਤੇ ਨਾਲ ਹੀ ਬੱਚੇ ਵੀ ਇੱਥੇ ਖੁੱਲ੍ਹੇ ਮਾਹੌਲ ਦੇ ਵਿੱਚ, ਖੁੱਲ੍ਹੀ ਹਵਾ ਦੇ ਵਿੱਚ ਖੇਡਦੇ ਨੇ। ਉਹਨਾਂ ਨੇ ਕਿਹਾ ਕਿ ਇਹੋ ਜਿਹੀ ਜਗ੍ਹਾ ਦੇ ਉੱਤੇ ਇਹਨਾਂ ਲੋਕਾਂ ਵੱਲੋਂ ਕਬਜ਼ਾ ਕਰਨਾ ਹਰਗਿਜ਼ ਬਰਦਾਸ਼ਤ ਨਹੀਂ ਕੀਤਾ ਜਾਏਗਾ, ਕਿਉਂਕਿ ਉਹਨਾਂ ਦੇ ਹੁੰਦਿਆਂ ਕੋਈ ਵੀ ਖਾਸ ਕਰ ਔਰਤ ਇੱਥੇ ਆਉਣਾ ਪਸੰਦ ਨਹੀਂ ਕਰੇਗੀ। ਉਹਨਾਂ ਨੇ ਕਿਹਾ ਕਿ ਪਬਲਿਕ ਪਲੇਸ ਤੇ ਇਹੋ ਜਿਹੇ ਲੋਕਾਂ ਦਾ ਆਉਣਾ ਵੀ ਮਨ੍ਹਾ ਹੈ ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਵੀ ਗਲਤ ਅਨਸਰ ਇਸ ਸ਼ਹਿਰ ਦੇ ਵਿੱਚ ਆਪਣੀ ਜਗ੍ਹਾ ਜਗ੍ਹਾ ਵਿੱਚ ਹੋਂਦ ਬਣਾ ਕੇ ਬੈਠੇ ਆ, ਉਹ ਵੀ ਬਾਜ਼ ਆ ਜਾਣ। ਉਹਨਾਂ ਨੇ ਇੱਥੋਂ ਤੱਕ ਵੀ ਕਿਹਾ ਕਿ ਜਿਹੜੇ ਬਾਥਰੂਮ ਇੱਥੇ ਬਣੇ ਨੇ, ਉਹਨਾਂ ਦਾ ਪ੍ਰਯੋਗ ਜਿਹੜੇ ਵੀ ਲੋਕ ਕਰਦੇ ਨੇ, ਉਹਨਾਂ ਨੂੰ ਵੀ ਉਹਨਾਂ ਨੇ ਕਿਹਾ ਹੈ ਕਿ ਉਹ ਸ਼ਿਮਲਾ ਪਹਾੜੀ ਦੇ ਉੱਪਰ ਨਾ ਆਉਣ ਤੇ ਇਸ ਸ਼ਾਂਤ ਮਾਹੌਲ ਨੂੰ, ਇਸ ਸਾਫ਼ ਸੁਥਰੇ ਮਾਹੌਲ ਨੂੰ ਬਰਕਰਾਰ ਰੱਖਣ। ਨਾਲ ਹੀ ਉਹਨਾਂ ਨੇ ਵੀ ਕਿਹਾ ਕਿ ਜਿਹੜੇ ਉਹਨਾਂ ਨੂੰ ਇੱਥੇ ਜੂਆ ਖੇਲਦੇ ਜਾਂ ਫਿਰ ਇੱਥੇ ਅਵਾਰਾ ਲੋਕ ਬੈਠਣਗੇ, ਮਿਲਣਗੇ, ਉਹ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਜ਼ਰੂਰ ਕਰਨਗੇ।
ਅੱਜ ਦੇਖੋ ਜੀ, ਕਾਫੀ ਦਿਨਾਂ ਤੋਂ ਇੱਥੇ ਸ਼ਿਮਲਾ ਪਹਾੜੀ ਦੀ ਜਿਹੜੀ ਪਾਰਕ ਹੈ, ਇੱਥੇ ਲੋਕ ਸੈਰ ਕਰਦੇ ਸਵੇਰ ਤੇ ਸ਼ਾਮ ਦੇ ਟਾਈਮ, ਤੇ ਕਾਫੀ ਦਿਨਾਂ ਤੋਂ ਸਾਨੂੰ ਪਤਾ ਲੱਗ ਰਿਹਾ ਵੀ ਕੁਝ ਜਿਹੜੇ ਸ਼ਰਾਰਤੀ ਹੈਗੇ ਨੇ ਲੜਕੇ, ਉਹ ਕੋਈ ਨਸ਼ਾ ਨੁਸ਼ਾ ਕਰਨ ਵਾਲਿਆਂ ਦਾ ਵੀ ਲੋਕਾਂ ਰੌਲਾ ਪਾਇਆ ਵੀ ਸ਼ਾਇਦ ਨਸ਼ਾ ਕਰਨ ਵਾਸਤੇ ਆਉਂਦੇ ਆ, ਤੇ ਕੁਝ ਕੁ ਬੰਦੇ ਜਿਹੜੇ ਇੱਥੇ ਜੂਆ ਖੇਡਦੇ ਨੇ ਸਾਰਾ ਦਿਨ ਬੈਠ ਕੇ। ਤੇ ਅੱਜ ਮੈਂ ਆਪਣੇ ਪੀਸੀਆਰ ਦੀਆਂ ਚਾਰ ਪੰਜ ਟੀਮਾਂ ਨਾਲ ਲੈ ਕੇ ਤੇ ਇੱਥੇ ਚੈੱਕ ਕੀਤੀਆਂ, ਜਾਣ ਕੇ ਰੇਡ ਵੀ ਕੀਤਾ, ਕੋਈ ਭਜਾਏ ਲੋਕੀ ਆਣ ਕੇ ਇੱਥੋਂ ਜਿਹੜੇ ਕੋਈ ਗਲਤੀ। ਅੱਗੇ ਵਾਸਤੇ ਆਪਾਂ ਸਾਰੇ ਪੀਸੀਆਰਾਂ ਨੂੰ ਆਪਾਂ ਇਤਲਾਹ ਕਰ ਦਿੱਤੀ ਹੈ ਕਿ ਰੋਜ਼ ਦਾ ਟਾਈਮ ਇੱਕ ਦੋ ਟਾਈਮ ਇੱਥੇ ਰੋਜ਼ ਆਪਾਂ ਚੈੱਕ ਕਰਾਂਗੇ, ਕਿਸੇ ਨੂੰ ਵੀ ਗਲਤ ਬੰਦੇ ਨੂੰ ਇਸ ਪਾਰਕਿੰਗ ਦੇ ਵਿੱਚ ਆਉਣ ਨਹੀਂ ਦੇਵਾਂਗੇ। ਜਿਹੜਾ ਕੋਈ ਗਲਤ ਹੋਏਗਾ ਬੰਦਾ, ਉਹਨੂੰ ਫੜ ਕੇ ਹਵਾਲਾਤ 'ਚ ਦੇਵਾਂਗੇ ਤੇ ਉਹ ਤੇ ਬਣਦੀ ਕਾਰਵਾਈ ਕਰਾਂਗੇ ਜੀ।
ਕੁਝ ਲੋਕ ਨਸ਼ੇ ਦੇ ਹਾਲਾਤ ਵਿੱਚ ਮਿਲੇ ਨੇ, ਉਹਨਾਂ ਵੱਲ ਦੇਖ ਕੇ ਕੋਈ ਸੈਰ ਕਰਨ ਲੇਡੀਜ਼ ਨਹੀਂ ਇੱਥੇ ਆ ਸਕਦੇ, ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ।
ਉਹ ਉਹਨਾਂ ਨੂੰ ਭਜਾ ਦਿੱਤਾ ਜੀ ਬਿਲਕੁਲ। ਉਹ ਬਾਥਰੂਮ ਕਰਨ ਦੇ ਵਾਸਤੇ ਥੱਲੇ ਕਿਤੇ ਬੈਠੇ ਹੋਣਗੇ ਤੇ ਉਹ ਬਾਥਰੂਮ ਕਰਨ ਵਾਸਤੇ ਉੱਪਰ ਆ ਗਏ ਤੇ ਪਾਰਕਿੰਗ ਦੇ ਵਿੱਚ, ਤੇ ਉਹਨਾਂ ਨੂੰ ਵੀ ਵਾਰਨਿੰਗ ਦੇ ਕੇ ਤੇ ਆਪਾਂ ਭੇਜ ਦਿੱਤਾ। ਅੱਜ ਤੋਂ ਬਾਅਦ ਚ ਮੈਂ ਵੀ ਜੇ ਆਏ ਤੇ ਦੁਬਾਰਾ ਤੁਹਾਡੇ ਤੇ ਵੀ ਕਾਰਵਾਈ ਕਰਾਂਗੇ ਆਪਾਂ, ਤੇ ਉਹ ਆਪਣੀ ਗਲਤੀ ਮੰਨ ਕੇ ਤੇ ਚਲ ਗਏ ਜੀ ਇੱਥੋਂ।
ਆਮ ਲੋਕਾਂ ਨੂੰ ਕੀ ਮੈਸੇਜ ਹੈ?
ਆਮ ਲੋਕਾਂ ਨੂੰ ਮੈਸੇਜ ਇਹੋ ਹੀ ਹੈ ਵੀ ਜਿਹੜੀ ਪਾਰਕ ਹੈ, ਇਹ ਸੈਰ ਕਰਨ ਵਾਸਤੇ ਬਣੀ ਹੈ ਤੇ ਆਮ ਬੰਦਾ ਆਣ ਕੇ ਘੁੰਮੇ ਫਿਰੇ ਇੱਥੇ, ਤੇ ਜੇ ਕੋਈ ਗਲਤ ਅਨਸਰ ਆਂਦਾ ਤੇ ਫਿਰ ਉਹਦੇ ਵਾਸਤੇ ਆਪਾਂ ਬੈਠੇ ਹਾਂ ਜਿੱਥੇ ਨਜਿੱਠਣ ਵਾਸਤੇ ਉਹਨਾਂ ਨੂੰ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi.
Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical and western music, dance classes for hip hop, freestyle, jazz, locking, popping, chess, horse riding, football, and so on. A and M's Gems Cambridge International School, opposite Canada Palace, near A and M Institutes, Jalandhar Dalhousie Bypass Road, Pathankot.